ਭੁਗਤਾਏ ਜੀ ਵੋਟ ਤੁਹਾਡੇ ਹੱਕ ਦੇ ਵਿੱਚ ਜਿਤਾਏ ਤੁਹਾਨੂੰ।
ਕਿ ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਵੋਟ ਪਾਈ ਹੈ ਜੀ?
ਦੇਖੋ ਜੀ, ਸਰਕਾਰ ਨੇ ਇੰਨੇ ਕੰਮ ਕੀਤੇ ਹੈ, ਜਿੰਨੇ ਕੰਮ ਸਰਕਾਰ ਨੇ ਮਤਲਬ ਦੋ ਸਾਲਾਂ 'ਚ ਕੀਤੇ, ਇੰਨੇ ਕਿਸੇ ਹੋਰ ਸਰਕਾਰ ਨੇ ਸੱਤਰ ਸਾਲਾਂ 'ਚ ਨਹੀਂ ਕੀਤੇ। ਉਸੇ ਲਈ ਕੰਮ ਅਹ, ਮਤਲਬ ਲੋਕ ਪਾ ਰਹੇ ਨੇ ਵੋਟ।
ਅੱਜ ਤੁਹਾਡਾ ਸਕੇਜੂਲ ਕੀ ਹੈ ਜੀ ਫਿਰ ਹੁਣ ਤੁਸੀਂ?
ਅੱਜ ਹੁਣ ਚੱਲਿਆ ਜੀ ਬਸ ਮੈਂ, ਮੈਨੂੰ ਖਹਿੜਾ ਛੱਡੋ ਹੁਣ ਮੇਰਾ। ਬਹੁਤ ਚੰਗਾ ਜੀ, ਜੇ ਮਾਨ ਸਾਹਿਬ ਦਾ ਨਾਰਾ ਜਿਹੜਾ ਪੂਰਾ ਹੋਊਗਾ ਜੀ, ਤੇਰਾਂ ਜ਼ੀਰੋ।
ਤੇਰਾਂ ਜ਼ੀਰੋ।
ਜੀ।
ਕਰਮ ਜੀ
ਤੁਹਾਨੂੰ ਅੱਜ ਦਿਲ ਦਿਲ ਧੁ- ਦਿਲ ਧੁੜਕੂ ਧੁੜਕੂ ਕਰ ਰਿਹਾ ਜੀ?
ਨਾ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਇਮਤਿਹਾਨ ਹੈ ਤੁਹਾਡਾ?
ਕਾਹਦੇ ਵਾਸਤੇ?
ਕਰਮ ਜੀ, ਲਗਾ ਲਗਾਤਾਰ ਸ਼ੂਟਿੰਗਾਂ ਕਰਦੇ ਰਹੇ ਹੋ, ਪਰ
ਤੁਹਾਡਾ ਇਮਤਿਹਾਨ ਹੋ ਰਿਹਾ ਜੀ ਅੱਜ।
ਜੀ।
ਹੁਣ ਜਿਸ ਤਰ੍ਹਾਂ ਦੀ ਕੰਪੇਨ ਕੀਤੀ ਆ, ਥਕਾਵਟ ਮਹਿਸੂਸ ਹੋਈ ਜਾਂ ਅੱਜ ਰਾਹਤ ਮਹਿਸੂਸ ਹੋਈ ਕੁਛ ਮਾੜੀ ਮੋਟੀ?
ਹਾਂਜੀ। ਨਾ ਜੀ, ਕਦ ਥਕਾਵਟ ਤਾਂ ਥੱਕੇ ਤਾਂ ਹੈ ਹੀ ਨਹੀਂ। ਹਾਂ, ਅੰਦਰੋਂ ਬਿਲਕੁਲ ਥਕਾਵਟ ਨਹੀਂ ਹੋਈ।
ਦੇਖੋ, ਅਸੀਂ ਤੇ ਅ, ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਬਾਹਰ ਆ ਕੇ ਲੋਕਤੰਤਰ ਦੇ ਇਸ ਮਹਾਪਰਵ 'ਚ ਆਪਣਾ ਜਿਹੜਾ ਯੋਗਦਾਨ ਪਾਉਣ, ਆਪਣੇ ਵੋਟ ਦਾ ਇਸਤੇਮਾਲ ਕਰਨ, ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ, ਕਿਉਂਕਿ ਹਰੇਕ ਇਨਸਾਨ ਦੀ ਜਿਹੜੀ ਵੋਟ ਹੈ, ਇਸ ਦੇਸ਼ ਦਾ ਭਵਿੱਖ ਔਰ ਉਹਦਾ ਆਪਣਾ ਭਵਿੱਖ ਜਿਹੜਾ ਉਹ ਤੈਅ ਕਰੂਗੀ।
ਪੰਜਾਬ ਦੇ ਤੇਰਾਂ ਲੋਕ ਸਭਾ ਹਲਕਿਆਂ 'ਚ ਕਿਵੇਂ ਦਾ ਉਤਸ਼ਾਹ ਤੁਸੀਂ ਵੇਖ ਰਹੇ ਹੋ ਲੋਕਾਂ 'ਚ?
ਦੇਖੋ, ਤੁਸੀਂ ਆਪ ਸੋਚ ਲਓ, ਅੱਜ ਸਾਡੇ ਜਿਹੜੇ ਫਰੀਦਕੋਟ ਤੋਂ ਕੈਂਡੀਡੇਟ ਹੈ ਕਰਮਜੀਤ ਸਿੰਘ ਅਨਮੋਲ ਜੀ, ਉਹ ਅ, ਇਸ ਕਰੂਸ਼ੀਅਲ ਸਮੇਂ ਵੀ ਇੱਥੇ ਵੋਟ ਕਰਨ ਆਏ ਆ। ਇਹਦਾ ਮਤਲਬ ਅਸੀਂ ਇੱਕ ਇੱਕ ਵੋਟ ਤੇ ਫੋਕਸ ਕਰ ਰਹੇ ਹਾਂ ਔਰ ਤੇਰਾਂ ਦੀਆਂ ਤੇਰਾਂ ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਹੈ, ਉੱਥੇ ਜਿੰਨਾ ਕੁ ਫੀਡਬੈਕ ਹੁਣ ਤੱਕ ਆਇਆ ਹੈ, ਲੋਕ ਬੜੇ ਸੰਤੁਸ਼ਟ ਹੈ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਔਰ ਲੋਕ ਇਸ ਗੱਲ ਤੋਂ ਵੀ ਅਵੇਅਰ ਹੈ ਕਿ ਇਹ ਜਿਹੜੀ ਵੋਟ ਹੈ ਇਸ ਵਾਰ ਦੀ, ਇਹ ਦੇਸ਼ ਦਾ ਡੈਮੋਕ੍ਰੈਟਿਕ ਸਟਰਕਚਰ ਦਾ ਭਵਿੱਖ ਤੈਅ ਕਰੂਗੀ। ਸੋ ਬਹੁਤ ਉਮੀਦਾਂ ਹੈ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਭਗਵੰਤ ਮਾਨ ਜੀ ਦੀ ਜਿਹੜੀ ਝੋਲੀ 'ਚ ਲੋਕ ਪਾਉਣਗੇ।